ਪਟਿਆਲਾ ਦੇ ਇਸ ਏਰੀਆ ਦੇ ਵਿਚਕਾਰ ਪਾਣੀ ਭਰ ਗਿਆ ਸੀਗਾ। ਕੁਝ ਲੋਕ ਇੱਥੇ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਆਖਰ ਕੀ ਹਾਲਾਤ ਬਣੇ ਸਨ।
बुरा हाल था एकदम, बाढ़ है, सिर के ऊपर चल रहा सी पानी। यहाँ की स्थिति बहुत खराब थी।
ਪਾਣੀ ਦਾ ਪੱਧਰ ਹੈ ਉਹ ਵੀ ਵੱਧ ਜਾਏਗਾ ਆਉਣ ਵਾਲੇ ਦਿਨਾਂ 'ਚ।
जैसे पिछले साल हुआ था वैसे इस साल भी ना हो, बहुत बुरा हाल हो जाएगा जो पिछले साल की तरह होएगा। डर अभी से पैदा हो रहे हैं।
ਨੁਕਸਾਨ ਕੀ ਕੀ ਹੋਇਆ ਸੀਗਾ ਪਿਛਲੀ ਵਾਰ ਜਦੋਂ ਹੜ੍ਹ?
हो समरसीबल गया और दुकान बैठ गई। मैंने दोबारा फर्श पाया और दुकान की सारी सामान नुकसान गई। एक रुपया का किसी ने नहीं मदद करा, एक रुपया का।
ਹੁਣ ਜਿਹੜੇ ਹਾਲਾਤ ਨੇ ਇੱਥੇ ਦੇ ਏਰੀਏ ਦੇ, ਉਹਨਾਂ 'ਚ ਕਿਵੇਂ ਲੱਗਦਾ ਵੀ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਇਹਨਾਂ ਚੀਜ਼ਾਂ ਵੱਲ?
ਕੋਈ ਹਿੱਲਾ ਨਹੀਂ ਹੋ ਰਿਹਾ ਵੀਰ ਜੀ। ਇੱਕ ਸਾਲ ਪਹਿਲਾਂ ਬਾੜ ਆਈ ਸੀ, ਬੜਾ ਨੁਕਸਾਨ ਹੋਇਆ। ਇੱਧਰ ਨੀਵਾਂ ਪਾਸਾ ਆ, ਉਧਰ ਉੱਚਾ ਪਾਸਾ ਆ। ਇਹਦਾ ਕੋਈ ਹਿੱਲਾ ਹੁੱਲਾ ਕਰੇ ਭਾਈ ਜੀ, ਹੈਗੇ ਨਹੀਂ ਯਾਰ, ਸਾਰੇ ਗਰੀਬ ਬੰਦੇ ਰਹਿੰਦੇ ਇੱਧਰ।
ਜਿਹੜਾ ਉਰੇ ਬੰਨ ਹੈਗਾ ਨਦੀ ਦਾ, ਉਹ ਵੀ ਕਿਹਾ ਜਾਂਦਾ ਕਿ ਜਿਹੜਾ ਉਹਦਾ ਸਾਈਜ਼ ਹੈ ਛੋਟਾ ਹੈ, ਪਾਣੀ ਰੋਕ ਨਹੀਂ ਪਾਉਂਦਾ ਤੇ ਜਿਹੜੀ ਕਲੋਨੀ ਹੈ ਉਸ ਤੋਂ ਨੁਕਸਾਨ ਹੁੰਦਾ। ਪਿਛਲੀ ਵਾਰ ਵੀ ਕਿੰਨਾ ਕੁ ਨੁਕਸਾਨ ਹੋਇਆ ਸੀ ਇਸ ਇਲਾਕੇ ਦਾ?
ਭਾਜੀ ਬਹੁਤ ਨੁਕਸਾਨ ਆਇਆ ਭਾਜੀ। ਮੇਰੇ ਤੇ ਮੇਰਾ ਜਿਹੜਾ ਇੱਧਰ ਘਰ ਹੈ, 6 ਫੁੱਟ ਪਾਣੀ ਗਲੀ 'ਚ ਸੀ।
ਇੱਕ ਵਾਰ ਫਿਰ ਤੋਂ ਪਟਿਆਲਾ ਦੇ ਲੋਕਾਂ ਦੀਆਂ ਜਿਹੜੀਆਂ ਚਿੰਤਾਵਾਂ ਨੇ ਉਹ ਵੱਧਦੀਆਂ ਜਾ ਰਹੀਆਂ ਨੇ, ਕਿਉਂਕਿ ਪਹਿਲੀ ਬਰਸਾਤ ਤੋਂ ਬਾਅਦ ਜਿਹੜਾ ਵੱਡੀ ਨਦੀ ਦੇ ਵਿਚਕਾਰ ਪਾਣੀ ਦਾ ਪੱਧਰ ਹੈ ਉਹ ਵਧਣਾ ਸ਼ੁਰੂ ਹੋ ਗਿਆ ਹੈ। ਪਰ ਜਿਹੜੇ ਪਾਣੀ ਦੇ ਪੱਧਰ ਦੇ ਵਧਣ ਦੇ ਨਾਲ ਜਿਹੜੀਆਂ ਚਿੰਤਾਵਾਂ ਨੇ ਉਹ ਵੀ ਵੱਧ ਰਹੀਆਂ ਨੇ, ਕਿਉਂਕਿ ਵੱਡੀ ਨਦੀ ਦੇ ਵਿਚਕਾਰ ਜਿਹੜੇ ਸਫਾਈ ਦੇ ਜਿਹੜੇ ਇੰਤਜ਼ਾਮ ਨੇ ਉਹ ਨਹੀਂ ਕੀਤੇ ਗਏ। ਪਿਛਲੇ ਸਾਲ ਵੀ ਜੇਕਰ ਗੱਲ ਕਰੀਏ ਤਾਂ ਅਜਿਹੇ ਹਾਲਾਤ ਸਨ। ਵੱਡੀ ਨਦੀ ਦਾ ਜਿਹੜਾ ਪਾਣੀ ਸੀਗਾ ਉਹ ਜਦੋਂ ਓਵਰਫਲੋ ਹੋਇਆ ਤਾਂ ਨੇੜਲੇ ਜਿਹੜੀਆਂ ਕਲੋਨੀਆਂ ਨੇ ਉਹਨਾਂ ਵਿਚਕਾਰ ਵੜਨਾ ਸ਼ੁਰੂ ਹੋ ਗਿਆ। ਪਿੰਡਾਂ ਦੇ ਕਈ ਇਲਾਕੇ ਜਿਹੜੇ ਸਨ ਉਹ ਪਾਣੀ ਦੇ ਵਿਚਕਾਰ ਡੁੱਬ ਗਏ ਸਨ। ਤਸਵੀਰਾਂ ਵਿੱਚ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜਾ ਨਦੀ ਦਾ ਪਾਣੀ ਹੈ ਜਿਹੜਾ ਇਸ 'ਚ ਵਧਦਾ ਜਾ ਰਿਹਾ। ਹਾਲਾਂਕਿ ਸਫਾਈ ਦੇ ਜਿਹੜੇ ਇੰਤਜ਼ਾਮ ਨੇ ਉਹ ਨਹੀਂ ਕੀਤੇ ਗਏ। ਜਿਹੜੇ ਪ੍ਰਸ਼ਾਸਨ ਵੱਲੋਂ ਇਸ ਚੀਜ਼ ਉੱਤੇ ਨਜ਼ਰ ਰੱਖਣੀ ਚਾਹੀਦੀ ਸੀ, ਕਿਉਂਕਿ ਆਏ ਸਾਲ ਜਦੋਂ ਇਸ 'ਚ ਪਾਣੀ ਦਾ ਪੱਧਰ ਵੱਧਦਾ ਹੈ ਤਾਂ ਜਿਹੜਾ ਇੱਕ ਵੱਡਾ ਖਤਰਾ ਹੈ ਉਹ ਨੇੜਲੇ ਕਲੋਨੀਆਂ ਦੇ ਵਿਚਕਾਰ ਜਿਹੜੇ ਰਹਿਣ ਵਾਲੇ ਲੋਕਾਂ ਦੇ ਲਈ ਇਹ ਬਣ ਜਾਂਦਾ, ਕਿਉਂਕਿ ਕਈ ਕਲੋਨੀਆਂ ਐਸੀਆਂ ਨੇ ਜਿਹੜੀਆਂ ਨੀਵੀਆਂ ਨੇ ਤੇ ਪਾਣੀ ਦਾ ਪੱਧਰ ਵਧਣ ਤੋਂ ਬਾਅਦ ਜਿਹੜੀਆਂ ਚਿੰਤਾਵਾਂ ਨੇ ਆਮ ਲੋਕਾਂ ਦੀਆਂ ਉਹ ਵੀ ਵੱਧ ਜਾਂਦੀਆਂ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪਾਣੀ ਹੈ ਜਿਹੜਾ ਨਦੀ ਦੇ ਵਿਚਕਾਰ ਵੱਧਦਾ ਜਾ ਰਿਹਾ ਹੈ। ਇਸ ਦੇ ਨਾਲ ਹੀ ਜਿਹੜੀਆਂ ਆਮ ਜਨਤਾ ਦੇ ਘਰ ਨੇ ਜਿਹੜੇ ਇਸ ਨਦੀ ਦੇ ਕਿਨਾਰੇ ਉੱਤੇ ਬਣੇ ਹੋਏ ਨੇ, ਉਹਨਾਂ ਦੀਆਂ ਜਿਹੜੀਆਂ ਦਿੱਕਤਾਂ ਨੇ ਉਹ ਵੱਧ ਜਾਣਗੀਆਂ। ਪਿਛਲੇ ਸਾਲ ਜਦੋਂ ਪਾਣੀ ਵਧਿਆ ਸੀਗਾ ਤਾਂ ਹੜ੍ਹ ਦੇ ਹਾਲਾਤ ਜਿਹੜੇ ਸਨ ਇੱਥੇ ਬਣ ਗਏ ਸਨ। ਹੜ੍ਹ ਦੀ ਜਿਹੜੀ ਲੋਕਾਂ ਦੇ ਘਰਾਂ ਦੇ ਵਿਚਕਾਰ ਪਾਣੀ ਵੜ ਗਿਆ ਸੀ। ਇੱਥੇ ਤੱਕ ਕਿ ਜਿਹੜਾ ਪੋਸ਼ ਇਲਾਕਾ ਜਿਹੜਾ ਪਟਿਆਲੇ ਦਾ ਮੰਨਿਆ ਜਾਂਦਾ, ਅਰਬਨ ਸਟੇਟ ਹੋ ਗਿਆ, ਚਾਹੇ SST ਨਗਰ ਹੈ, ਉਹ ਵੀ ਪਾਣੀ ਦੀ ਮਾਰ ਹੇਠ ਆ ਗਿਆ ਸੀਗਾ। ਕਈ ਘਰ ਜਿਹੜੇ ਸਨ ਉਹ ਪਾਣੀ ਦੇ ਵਿਚਕਾਰ ਡੁੱਬ ਗਏ ਸਨ। ਇਸੇ ਦੇ ਨਾਲ ਹੀ ਜਿਹੜੇ ਖੇਤ ਸਨ ਉਹ ਵੀ ਇਸ ਪਾਣੀ ਦੇ ਮਾਰ ਦੇ ਹੇਠ ਸਨ। ਹੜ੍ਹ ਦੇ ਕਾਰਨ ਕਈ ਇਲਾਕੇ ਜਿਹੜੇ ਸਨ ਉਹ ਖਰਾਬ ਹੋਏ ਸਨ। ਜੇ ਹੁਣ ਦੇਖਿਆ ਜਾਵੇ ਤਸਵੀਰਾਂ, ਇਸ ਸਮੇਂ ਜਿਹੜੇ ਵੱਡੀ ਨਦੀ ਦੇ ਪੁਲ ਦੇ ਉੱਤੇ ਮੌਜੂਦ ਹਾਂ, ਜਿੱਥੇ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪਾਣੀ ਜਿਹੜਾ ਹੈ ਉਹ ਵੱਧਦਾ ਜਾ ਰਿਹਾ ਹੈ ਤੇ ਨਾਲ ਹੀ ਲੋਕਾਂ ਦੀਆਂ ਜਿਹੜੀਆਂ ਦਿੱਕਤਾਂ ਨੇ ਉਹ ਵੀ ਵੱਧ ਰਹੀਆਂ ਨੇ। ਇਸੇ ਦੇ ਨਾਲ ਹੀ ਜੇਕਰ ਗੱਲ ਕੀਤੀ ਜਾਵੇ ਤਾਂ ਹਾਲਾਤ ਜਿਹੜੇ ਨੇ ਉਹ ਚਿੰਤਾਜਨਕ ਨੇ। ਸੋ ਇਸ ਸਮੇਂ ਰਿਸ਼ੀ ਕਲੋਨੀ ਦੇ ਵਿਚਕਾਰ ਮੌਜੂਦ ਹਾਂ। ਜਦੋਂ ਪਿਛਲੇ ਸਾਲ ਵੀ ਹੜ੍ਹ ਦੇ ਹਾਲਾਤ ਬਣੇ ਸਨ ਤਾਂ ਪਟਿਆਲਾ ਦੇ ਇਸ ਏਰੀਆ ਦੇ ਵਿਚਕਾਰ ਪਾਣੀ ਭਰ ਗਿਆ ਸੀਗਾ। ਕੁਝ ਲੋਕ ਇੱਥੇ ਤੇ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਆਖਰ ਕੀ ਹਾਲਾਤ ਬਣੇ ਸਨ।
बहुत बुरा हाल था, एकदम बाढ़ है, सिर के ऊपर चल रहा सी पानी। यहाँ की स्थिति बहुत खराब थी। यहाँ नाव चल रही थी, सरकारी नाव आई थी, सारे इधर उधर सब नु कट के ले गए। बहुत स्थिति यहाँ की खराब थी।
ਉਰੇ ਦੇ ਰਹਿਣ ਵਾਲੇ ਹੋ ਕਿ ਕੰਮ ਕਰਦੇ ਹੋ ਇੱਥੇ?
ਉਰੇ ਦੇ ਰਹਿਣ ਵਾਲੇ, ਉਰੇ ਰਹਿੰਦੇ ਆ।
ਤੇ ਹੁਣ ਹਾਲਾਤ ਕੀ ਨੇ ਕੋਈ, ਕਿਉਂਕਿ ਜਿਹੜਾ ਬੰਨ ਹੈ ਉਹ ਤਾਂ ਨਦੀ ਜਿਹੜੀ ਹੈ, ਨਦੀ ਦੇ ਵਿਚਕਾਰ ਸਫਾਈ ਨਹੀਂ ਹੋਈ ਤੇ ਉਸ ਤੋਂ ਬਾਅਦ ਜਿਹੜਾ ਪਾਣੀ ਦਾ ਪੱਧਰ ਹੈ ਉਹ ਵੀ ਵੱਧ ਜਾਏਗਾ ਆਉਣ ਵਾਲੇ ਦਿਨਾਂ 'ਚ, ਕਿਉਂਕਿ ਪਹਿਲੀ ਬਰਸਾਤਾਂ ਨੇ ਤਾਂ ਪਹਿਲੀ ਬਰਸਾਤ ਤੋਂ ਬਾਅਦ
जैसे पिछले साल हुआ था वैसे इस साल भी ना होवे, बहुत बुरा हाल हो जाएगा जो पिछले साल की तरह होएगा। तो डर अभी से पैदा हो रहे हैं कि पिछले साल की तरह ना हो जाए।
ਨੁਕਸਾਨ ਕੀ ਕੀ ਹੋਇਆ ਸੀਗਾ ਪਿਛਲੀ ਵਾਰ ਜਦੋਂ ਹੜ੍ਹ?
हो समरसीबल गया और दुकान बैठ गई, मैंने दोबारा फर्श पाया और दुकान की सारी सामान नुकसान गई। एक रुपया का किसी ने नहीं मदद करा, एक रुपया का कोई मदद नहीं करे।
ਜਦੋਂ ਇਹੋ ਜਿਹੀ ਦਿੱਕਤਾਂ ਆਉਂਦੀਆਂ ਨੇ ਹੜ੍ਹ ਤੋਂ ਬਾਅਦ ਜਿਹੜਾ ਮੁਰੰਮਤ ਕਰਵਾਈ ਜਾਂਦੀ ਘਰ ਦੀ ਵੀ, ਤੁਸੀਂ ਦੱਸਦੇ ਦੁਕਾਨ ਵੀ ਬੈਠ ਗਈ ਸੀਗੀ, ਤਾਂ ਉਸ ਤੇ ਕਿੰਨਾ ਕੁ ਖਰਚਾ ਆਇਆ?
मैं कम से कम ना तो 50,000 का मेरा खर्चा आ गया। मैंने दोबारा फर्श पाया, समरसीबल लगवाया और दुकान की सारी सामान गई। किसी ने एक रुपया की नहीं मदद करी, किसी ने भी।
ਘਰ ਵੀ ਤੁਹਾਡਾ ਇਸੀ ਕਲੋਨੀ ਦੇ ਵਿਚਕਾਰ ਹੈ?
घर तो मेरा मथुरा कॉलोनी च है, दुकान मैंने इधर कराया।
ਕੰਮ ਕੀ ਕਰਦੇ ਹੋ ਤੁਸੀਂ?
मैं बस चाय परोठे, यही रोटी राटी काम है अपना।
ਭਾਜੀ, ਕੀ ਲੱਗਦਾ ਹੁਣ ਜਿਹੜੇ ਹਾਲਾਤ ਨੇ ਇੱਥੇ ਦੇ ਏਰੀਏ ਦੇ, ਉਹਨਾਂ 'ਚ ਕਿਵੇਂ ਲੱਗਦਾ ਵੀ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਇਹਨਾਂ ਚੀਜ਼ਾਂ ਵੱਲ?
ਕੋਈ ਹਿੱਲਾ ਨਹੀਂ ਹੋ ਰਿਹਾ ਵੀਰ ਜੀ। ਇੱਕ ਸਾਲ ਪਹਿਲਾਂ ਬਾੜ ਆਈ ਸੀ, ਬੜਾ ਨੁਕਸਾਨ ਹੋਇਆ। ਇੱਧਰ ਨੀਵਾਂ ਪਾਸਾ ਆ, ਉਧਰ ਉੱਚਾ ਪਾਸਾ ਆ। ਇਹਦਾ ਕੋਈ ਹਿੱਲਾ ਹੁੱਲਾ ਕਰੇ ਭਾਈ ਜੀ, ਹੈਗੇ ਨਹੀਂ ਯਾਰ, ਸਾਰੇ ਗਰੀਬ ਬੰਦੇ ਰਹਿੰਦੇ ਅੰਦਰ।
ਕੋਈ ਸਾਰ ਲੈਣ ਆਇਆ? ਕਿਉਂਕਿ ਨਦੀ ਜਿਹੜੀ ਹੈ, ਨਦੀ ਦੇ ਵਿਚਕਾਰ ਸਫਾਈ ਨਹੀਂ ਹੋਈ ਪਈ ਜਿਹੜੇ
ਸਫਾਈ ਨਹੀਂ ਹੋਈ ਭਾਈ ਯਾਰ, ਸਫਾਈ ਦੇ ਵਿੱਚ ਬਹੁਤ ਗੰਦ ਪਈ ਹੈ, ਸਫਾਈ ਕੁਛ ਨਹੀਂ ਹੋਈ। ਇੱਧਰ ਕੋਈ ਹਿੱਲਾ ਹੁੱਲਾ ਨਹੀਂ ਹੋ ਰਿਹਾ ਭਾਜੀ।
ਹਾਲਾਂਕਿ ਪਹਿਲੀ ਬਰਸਾਤ ਹੈ, ਪਹਿਲੀ ਬਰਸਾਤ ਤੋਂ ਬਾਅਦ ਹੀ ਜਿਹੜਾ ਪਾਣੀ ਹੈ ਉਸ 'ਚ ਵਧਣਾ ਸ਼ੁਰੂ ਹੋ ਗਿਆ, ਸਫਾਈ ਹੋਈ ਨਹੀਂ ਪਈ। ਦੂਜੇ ਪਾਸੇ ਜੇਕਰ ਗੱਲ ਕਰੀਏ ਤੇ ਇਲਾਕਾ ਵੀ ਜਿਹੜਾ ਨੀਵਾਂ ਹੈ, ਜਿਹੜਾ ਉਰੇ ਬੰਨ ਹੈਗਾ ਨਦੀ ਦਾ, ਉਹ ਵੀ ਕਿਹਾ ਜਾਂਦਾ ਕਿ ਜਿਹੜਾ ਉਹਦਾ ਸਾਈਜ਼ ਹੈ ਛੋਟਾ ਹੈ, ਪਾਣੀ ਰੋਕ ਨਹੀਂ ਪਾਉਂਦਾ ਤੇ ਜਿਹੜੀ ਕਲੋਨੀ ਹੈ ਉਸ ਤੋਂ ਨੁਕਸਾਨ ਹੁੰਦਾ। ਪਿਛਲੀ ਵਾਰ ਵੀ ਕਿੰਨਾ ਕੁ ਨੁਕਸਾਨ ਹੋਇਆ ਸੀ ਇਸ ਇਲਾਕੇ ਦੇ ਵਿੱਚ?
ਭਾਜੀ ਬਹੁਤ ਨੁਕਸਾਨ ਹੋਇਆ ਭਾਜੀ। ਮੇਰੇ ਤੇ ਮੇਰਾ ਜਿਹੜਾ ਇੱਧਰ ਘਰ ਹੈ, 6 ਫੁੱਟ ਪਾਣੀ ਗਲੀ 'ਚ ਸੀ, 6 ਫੁੱਟ ਪਾਣੀ। ਤੇ ਭਾਜੀ ਇੱਧਰ ਕੁਛ ਹਿੱਲਾ ਨਹੀਂ ਹੋ ਰਿਹਾ ਯਾਰ, ਕਸਮ ਲੱਗੇ ਬਸ ਕੋਈ ਵੀ ਹਿੱਲਾ ਨਹੀਂ ਹੋ ਰਿਹਾ।
ਤੇ ਲੱਗਦਾ ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ, ਕਿਉਂਕਿ ਨਦੀ ਦੀ ਸਫਾਈ ਤਾਂ ਜ਼ਰੂਰੀ ਹੈ।
ਹਾਂਜੀ ਭਾਜੀ, ਹੁਣ ਕਹਿ ਰਹੇ ਤੇ ਕਹਿੰਦੇ ਵੀ ਹੁਣ ਵੀ ਬਾੜ ਆ ਸਕਦੀ ਹੈ, ਵੈਸੇ ਕੋਈ ਚਾਂਸ ਦਾ ਵੀ ਕੋਈ ਪਤਾ ਨਹੀਂ ਭਾਜੀ। ਇੱਕ ਦੋ ਦਿਨ ਪਹਿਲਾਂ ਦੇਖੀ ਸੀ, ਉਹਦੇ ਵਿੱਚ ਕਹਿੰਦੇ ਵੀ ਬਾੜ ਆ ਸਕਦੀ ਹੈ।
ਇਸ ਸਮੇਂ ਜਿਹੜੇ ਰਿਸ਼ੀ ਕਲੋਨੀ ਦੇ ਵਿਚਕਾਰ ਮੌਜੂਦ ਆ, ਪਿਛਲੀ ਸਾਲ ਵੀ ਜਦੋਂ ਹੜ੍ਹ ਦੇ ਹਾਲਾਤ ਬਣਦੇ ਨੇ ਤਾਂ ਇਹ ਇਲਾਕਾ ਜਿਹੜਾ ਪਟਿਆਲੇ ਦੇ ਬਿਲਕੁਲ ਬਾਹਰਲੇ ਪਾਸੇ ਵੱਲ ਪੈਂਦਾ, ਤਾਂ ਸਭ ਤੋਂ ਪਹਿਲਾਂ ਇਹੀ ਹੜ੍ਹ ਦੇ ਮਾਰ ਦੇ ਹੇਠ ਆਉਂਦਾ ਹੈ ਤੇ ਪਾਣੀ ਜਿਹੜਾ ਵੱਡੀ ਨਦੀ ਦੇ ਵਿਚਕਾਰ ਵਧਣਾ ਸ਼ੁਰੂ ਹੁੰਦਾ ਹੈ ਤੇ ਜਿਹੜੇ ਲੋਕ ਨੇ ਉਹ ਪਰੇਸ਼ਾਨ ਹੋ ਜਾਂਦੇ ਨੇ, ਕਿਉਂਕਿ 6-6 ਫੁੱਟ ਜਿਹੜਾ ਪਾਣੀ ਸੀਗਾ ਇਸ ਇਲਾਕੇ ਦੇ ਵਿਚਕਾਰ ਮੌਜੂਦ ਸੀਗਾ। ਕਈ ਜਿਹੜੀਆਂ ਕਿਹਾ ਜਾਂਦਾ ਇੱਕ ਟਰੈਕਟਰ ਮਾਰਕੀਟ ਵੀ ਹੈ ਜਿਹੜੇ ਉਹ ਵੀ ਇਸੇ ਇਲਾਕੇ ਦੇ ਵਿਚਕਾਰ ਮੌਜੂਦ ਹੈ, ਜਿੱਥੇ ਪਾਣੀ ਭਰ ਜਾਂਦਾ ਹੈ। ਰਿਸ਼ੀ ਕਲੋਨੀ ਹੈ ਤੇ ਹੋਰ ਕਈ ਇਲਾਕੇ ਨੇ ਜਿਹੜੇ ਉਰੇ ਮੌਜੂਦ ਨੇ। ਤਾਂ ਤੁਸੀਂ ਤਸਵੀਰਾਂ ਵੀ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ, ਹਾਲਾਂਕਿ ਸੜਕਾਂ ਵੀ ਜਿਹੜੀਆਂ ਨੇ ਇਸ ਇਲਾਕੇ ਦੀਆਂ ਜਿਹੜੀਆਂ ਨਹੀਂ ਠੀਕ ਬਣੀਆਂ ਹੋਈਆਂ। ਦੂਜੇ ਪਾਸੇ ਵੀ ਇੱਕ ਵਾਰੀ ਨਿਗਾਹ ਮਰਵਾ ਕੇ ਤੁਹਾਨੂੰ ਦਿਖਾਉਂਦੇ ਹਾਂ ਕਿਸ ਤਰੀਕੇ ਦੇ ਨਾਲ ਜਿਹੜੇ ਹੜ੍ਹ ਦੇ ਜਿਹੜੇ ਹਾਲਾਤਾਂ ਤੋਂ ਪਹਿਲਾਂ ਜਿਹੜੀ ਸਥਿਤੀ ਹੈ ਉਹ ਇਸ ਇਲਾਕੇ ਦੀ ਹੈ। ਇੱਕ ਪਾਸੇ ਵੱਡੀ ਨਦੀ ਹੈ ਜਿਹਦਾ ਜਿਹੜਾ ਪਾਣੀ ਦਾ ਪੱਧਰ ਹੈ ਉਹ ਵੱਧਦਾ ਜਾ ਰਿਹਾ ਹੈ ਅਤੇ ਦੂਜੇ ਪਾਸੇ ਜਿਹੜੇ ਆਮ ਜਨਤਾ ਹੈ ਉਹਨਾਂ ਦੀਆਂ ਜਿਹੜੀਆਂ ਚਿੰਤਾਵਾਂ ਨੇ ਉਹ ਵੀ ਇਸੇ ਦੇ ਨਾਲ ਵੱਧਦੀਆਂ ਜਾ ਰਹੀਆਂ। ਪਟਿਆਲਾ ਤੋਂ ਪ੍ਰਭ ਸਿਮਰਨ ਸਿੰਘ ਦੀ ਰਿਪੋਰਟ, ਕੈਮਰਾ ਪਰਸਨ ਮਨਿੰਦਰ ਦੇ ਨਾਲ ਦਾ ਅਨਮਿਊਟ।